ਕੀ ਰਹਾ ਬਾਈ ਬਲਬੀਰ ਸਿੰਘ ਬਲਬੀਰ ਸਿੰਘ ਕੀ ਕੱਢਣਾ ਹੋਇਆ ਰਾਤ ਹੈ ਕੀ ਕੱਢਣਾ ਕੀ ਹੋਇਆ ਰਾਤ ਮੈਂ ਘੇੜਾ ਮੋਂ ਚੱਡਾ ਸੀ ਉਹਦਾ ਭਈਆ ਖੜਾ ਸੀ ਅੱਗੇ ਅੱਛਾ ਤੂੰ ਚੌਕੀਦਾਰ ਹੋਣਾ ਹਾਂ ਜੀ ਹਾਂ ਜੀ ਚੌਕੀਦਾਰ ਅੱਛਾ ਕਿੰਨੇ ਕ ਵਜੇ ਦਾ ਲੈ ਇਹ 3 3 ਕ ਵਜੇ ਦਾ ਅੱਛਾ ਕਿੰਨੇ ਕ ਬੰਦੇ ਸੀਗੇ ਉਹ 12 ਦੇ 9-10 ਬੰਦੇ ਹੀਗੇ 9 ਦਾ ਇੱਧਰ ਆਏ ਹੋਏ ਸੀਗੇ ਅੱਛਾ ਜੀ ਦੋ ਬੰਦੇ ਮੇਰੇ ਕੋਲ ਬੈਠੇ ਸੀਗੇ ਬੰਨ ਲਿਆ ਸੀ ਲੱਟਾ ਉਹਨਾਂ ਨੇ ਬੰਨ ਕੇ ਟੋਬੇ ਦੇ ਅੰਦਰ ਕੰਡੇ ਸੈਗਰ ਮੇਰਾ ਉੱਡੇ ਛੱਡਾ ਟੋਬੇ ਦੇ ਵਿੱਚ ਹੂੰ ਕੁਟਿਆ ਵੀ ਤੁਨੂੰ ਤੇ ਬੈਂਟਰੀ ਕਾਹਦੀ ਕੁਟਿਆ ਵੀ ਆ ਕੁੱਟ ਕੇ ਲਾ ਕੇ ਕਹਿੰਦੇ ਉੱਥੇ ਲਗਾ ਅੱਛਾ ਅੱਛਾ ਤੇ ਉਹਨਾਂ ਨੇ ਫਿਰ ਉਹ ਹਥਿਆਰ ਕਿਉਂ ਚੁੜੂ ਸੀ ਉਹਨਾਂ ਕੋਲ ਹਥਿਆਰ ਖਰਚਾ ਸੀ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ ਬੋਲੀ ਉਹ ਵਾਸਤੇ ਬਈਂ ਹਿੰਦੀ ਬੋਲਦੇ ਸੀ ਕਿੰਨੇ ਜਣੇ ਸੀ 12 ਤਰੇ ਜਣੇ ਹਾਂ 12 ਤਰੇ ਜਣੇ ਮੂੰਹ ਟਕੇ ਹੋਏ ਸੀ ਤੰਗ ਦੇ ਮੂੰਹ ਟਕੇ ਹੋਏ ਸੀ ਨਾ ਸਾਰੇ ਕਿੰਨੇ ਕਿੰਨਾ ਜੀ ਵੀਰਾਂ ਦੀਪਕ ਗਰਮਾ ਜੀ ਜੀ ਕੋਈ ਕੀ ਕਰਨਾ ਹੋਈਆ ਕਰਨਾ ਜੀ ਰਾਤ 10:30 2:30 ਵਜੇ ਇਥੇ ਚੋਰ ਆਏ ਨਹੀਂ ਨੌ ਜਾਣੇ ਸੀ ਕੈਮਰੇ ਚਕਲੇ ਰਿਕਾਰਡਿੰਗ ਹੋਈ ਹੋਣੀ ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਇਹ ਜਿੰਦੇ ਥੋੜੇ ਜੀ ਬਾਹਰਲੇ ਕੈਂਚੀ ਗੜ ਦੇ ਦੋ ਜਿੰਦੇ ਥੋੜੇ ਉਹਨਾਂ ਨੇ ਉਸ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ ਫਿਰ ਇੱਕ ਬੱਲਬ ਲੱਗਿਆ ਸੀ ਸਾਡਾ ਲਾਈਟ ਜਾਗਦੀ ਸੀ ਉਹ ਵੀ ਥੋੜੀ ਜੀ ਉਸ ਤੋਂ ਬਾਅਦ ਚੌਕੀਦਾਰ ਦਾ ਸਾਨੂੰ ਫੋਨ ਆਇਆ ਜੀ ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ ਉਹ ਕਹਿੰਦਾ ਵੀ ਆਓ ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ ਪੀਪਲ ਇਸ ਵੀ ਖੜੀ ਹੈ ਸੀਪੀਆਰ ਤੇ ਜਦੋਂ ਅਸੀਂ ਆਏ ਜੀ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਟਰੋੜ ਲਏ ਜੀ ਉਹਨਾਂ ਨੇ ਬਾਕੀ ਬੰਦੇ ਭੱਜ ਗਏ ਜੀ ਹੁਣ ਅਸੀਂ ਆ ਗਈ ਸੀਗੇ ਚੌਕੀਦਾਰ ਨੂੰ ਉਹਨਾਂ ਨੇ ਪਹਿਲਾਂ ਮਾਰ ਲਿਆ ਸੀ ਜਿਹੜਾ ਮੇਨ ਕੰਨਾਂ ਰੋਡ ਦਾ ਸਾਡਾ ਚੌਕੀਦਾਰ ਸੀ ਉਹਨੂੰ ਮਾਰ ਲਿਆ ਸੀ ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ ਉਹਨਾਂ ਨੂੰ ਦੇਖ ਕੇ ਭੱਜ ਗਏ ਜਿਹੜਾ ਸਾਡਾ ਬਚਾਅ ਹੋ ਗਿਆ ਕਿੰਨੇ ਕੁ ਜੀ ਟੱਣਾਈਏ ਇਹੇ ਜੀ ਉਹ ਤਕਰੀਬਨ 2:30 2:35 ਤੇ ਆਗੇ ਸੀ ਕੈਮਰੇ ਦੱਸਦੇ ਨੇ ਤੇ 3:25 ਕਿੰਟ ਤੇ ਇਥੋਂ ਭੱਜੇ ਨੇ ਜੀ ਤੁਹਾਨੂੰ ਕਿੰਨੇ ਕੋਈ ਪਤਾ ਲੱਗਿਆ ਸਾਨੂੰ ਜੀ ਇਹ ਕੋਈ ਪੌਣੇ ਕਿਤੇ ਦਾ ਪੌਣੇ ਕਿ 4 ਵਜੇ ਪਤਾ ਲੱਗਿਆ 1.5 ਤੋਂ ਘੰਟੇ ਬਾਅਦ ਪਤਾ ਲੱਗਿਆ ਨਾ 1.5 ਨਹੀਂ ਅੱਧੇ ਘੰਟੇ ਅੱਧੇ ਘੰਟੇ ਬਾਅਦ ਪਤਾ ਆਹ ਜੀ ਜੋ ਭੱਜਣ ਤੋਂ 20-25 ਮਿੰਟ ਬਾਅਦ ਪਤਾ ਲੱਗਿਆ ਚੋਰ ਕਿੰਨੇ ਕ ਟਾਈਮ ਪੁਰੇਦਾ ਇਹ ਕੈਮਰੇ ਦਾ ਤਕਰੀਬਨ 1 ਘੰਟਾ ਜੀ 1 ਘੰਟਾ ਹੋਰ ਹਾਂ ਜੀ ਇਹ ਤੁਹਾਨੂੰ ਕਿਹਨੂੰ ਸੁਚਨਾ ਦਿੱਤੀ ਗਈ ਤੁਹਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ ਜੋ ਜੋ ਰਾਜੀ ਜੋ ਰਾਜੀ ਨਹੀਂ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ ਉਹਨਾਂ ਨੇ ਬਾਹਰਲੇ ਕੈਂਚੀ ਗੜ ਦੇ ਜਿੰਦੀ ਤੋੜੇ ਸੀਗੇ ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ ਫਿਰ ਭੱਜ ਗਏ ਜੀ ਕੈਮਰੇ ਕਿੰਨੇ ਤੋੜਨੇ ਕੈਮਰੇ ਸਾਡੇ ਦੋ ਤੋੜ ਗਏ ਗਿਣਤੀ ਕਿੰਨੀ ਹੋ ਗਈ ਚੋਰਾਂ ਦੀ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚਾਹੁੰਦੇ ਨੇ ਬਾਕੀ ਚੌਂਕੀਦਾਰ ਦੇ ਦੱਸਣ ਦੇ ਮਤਲਬ ਕੋ 13 ਕਹਿੰਦੇ ਇਹ ਵੀ ਦਿਖਾਇਆ ਜੀ ਵੀ ਫਰਮ ਵੀ ਵੀ ਜੀ ਹਾਂ ਉਹ ਰਿਕਾਰਡਿੰਗ ਹੈਗੀ ਹੈ ਜੀ ਵੀਰ ਵੀ ਪੀਂਦਾ ਦਿਖਾਈ ਦੋ ਫੁੱਲਾ ਟਾਈਮ ਲੱਗ ਗਿਆ ਹਾਂ ਜੀ ਹਾਂ ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨੇ ਵੀਰ ਵੀ ਪੀਤੀ ਹੈ ਜੀ ਮੈਂ ਚੌਂਕੀਦਾਰਾਂ ਜੀ ਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਜ਼ਾਰ ਏਰੀਆ ਜੀ ਮੈਂ ਚਾਵਾ ਰੋਡ ਕੰਨੀ ਤੇ ਕੰਨੀ ਘੁੰਮ ਕੇ ਘੇੜਾ ਲਾਉਣ ਚਲੇ ਗਿਆ ਤਾਂ ਜੀ ਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵਜੀ ਹੈਗੀ ਮੈਂ ਇਹਦੇ ਕੋਲ ਪਹੁੰਚ ਗਿਆ ਤੇ ਮੈਂ ਦੇਖਿਆ ਵੀ ਇਹ ਹੈ ਨਹੀਂ ਉੱਥੇ ਹੂੰ ਤੇ ਮੈਂ ਆਲਾਦਾਲਾ ਦੇਖ ਕੇ ਮੈਂ ਦੇਖਿਆ 12 13 ਬੰਦੇ ਖੜੇ ਤੇ ਜੀ ਹੂੰ ਕਾਂਦੇ ਦੇ ਨਾਲ ਲੱਗੇ ਹੂੰ ਤੇ ਫਿਰ ਮੈਂ ਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ ਹੂੰ ਨੱਠ ਕੇ ਮੈਂ ਨਾਲ ਦੇ ਚੌਕੀਦਾਰ ਨਾਲ ਸੱਦ ਕੇ ਲੈ ਕੇ ਆਇਆ ਜੀ ਹੂੰ ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ ਹੂੰ ਹਾਂ ਜੀ ਜਦੇ ਆ ਗਏ ਤੇ ਜੀ ਫਿਰ ਲੱਬੇ ਲੱਬੇ ਉਹ ਗਾਇਬ ਹੋ ਗਏ ਕੁਝ ਪਤਾ ਨਹੀਂ ਕਿੱਧਰ ਹੋ ਗਏ ਸੀ ਬੰਦੇ ਕਿੱਧਰ ਉਹ ਚਾਵਾ ਰੋਡ ਕੰਨੀ ਆਏ ਤੇ ਜੀ ਅੱਛਾ ਉਹ ਉਹਨਾਂ ਦੀ ਬੇਸ ਪੁੱਛਿਆ ਗਿਆ ਜੀ ਮੂੰਹ ਬੰਨੇ ਸਤੇ ਜੀ ਉਹਨਾਂ ਨੇ ਅਕਾ ਕਹੀਂ ਕੱਲੀਆਂ ਦੀਦੀ ਸੀ ਅੱਛਾ ਅੱਛਾ ਤੇ ਕੁਝ ਪਤਾ ਕਿਸੇ ਚੀਜ਼ ਚਾਹੀ ਸੀ ਕਿ ਮੈਂ ਸੀ ਨਹੀਂ ਐ ਨਹੀਂ ਪਤਾ ਜੀ ਕਉ ਆਏ ਉਧਰ ਹੀ ਲੁਕਾਇਆ ਸੀ ਇਹਨਾਂ ਦਾ ਤੁੰਦ ਕੀ ਦੀ ਸੀ ਤੁੰਦ ਬਹੁਤ ਤੀ ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੋ ਨਹੀਂ ਜੀ ਨੁਕਸਾਨ ਨਹੀਂ ਹੋਇਆ ਹੈਗਾ ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ ਕਿ ਕਾਹਦੇ ਚਾਹ ਸੀ ਉਹ ਇਹ ਪਤਾ ਨਹੀਂ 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 ਉਹ ਵੀ ਨਹੀਂ ਪਤਾ ਹੈ ਸੱਟਾਂ ਕਿਨਿਕ ਲੱਗੀਆਂ ਕੋਈ ਸੱਟਾਂ ਬਸ ਇਹਨੂੰ ਕੁੱਟਿਆ ਮਾਰੇ ਥੋੜਾ ਜਿਹਾ ਕੁੱਟਿਆ ਜੀ ਬੰਨ ਲਿਆ ਜਣੀ ਹਣਾ ਜੀ ਫਿਰ ਜਿਹੜੇ ਜਿਹੜੇ ਜੁਵੇਲਰੀ ਦੀ ਦੁਕਾਨ ਆਉਂਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ ਮਾਲਕਾਂ ਨੂੰ ਅਸੀਂ ਕਰਿਆ ਜੀ ਤੁਸੀਂ ਕਰਿਆ ਕਿਹਨੇ ਕੋਈ ਕਿੱਧਰੋਂ ਉਹ ਕਿਹਦੇ ਕੋਈ ਆ ਕੇ ਸੀ ਉਹ ਉਹ ਜਦੇ ਆ ਕੇ ਤੇ ਜੀ ਅੱਛਾ ਹਾਂਜੀ ਤੇ ਪੁਲਿਸ ਵਾਲੋ ਕੀ ਕੰਮ ਕੀਤਾ ਪੁਲਸ ਵਾਲੇ ਵੀ ਜਦ ਆ ਕੇ ਤੇ ਜੀ ਪੁਲਸ ਵਾਲਿਆਂ ਨੇ ਕਰਿਆ ਜਣੀ ਫੋਨ ਅੱਛਾ ਜੀ ਹਾਂਜੀ ਠੀਕ ਹੈ ਪੈਸੇ ਵੀ ਠੀਕ ਹੈ ਜੀ ਕੋਲ 500 600 ਰੁਪਏ ਪੈਸੇ ਵੀ ਲੈ ਕੇ ਫੋਨ ਵੀ ਲੈ ਗਏ ਕਿਹੜਾ ਇਹਨਾਂ ਦਾ ਜੀ ਹਾਂਜੀ ਅੱਛਾ ਫੋਨ ਵੀ ਲੈ ਗਏ ਹਾਂਜੀ ਸਾਈਕਲ ਵੀ ਟੋਬੇ ਤੇ ਸਿੱਟ ਕੇ ਅੱਛਾ ਅੱਛਾ ਤੇ ਸਾਈਕਲ ਵੀ ਤੋੜ ਗਈ ਤੇ ਅੱਛਾ ਅੱਛਾ ਹਥਿਆਰ ਸੀਗੇ ਹੋਣਾ ਹਾਂਜੀ ਹਥਿਆਰ ਤੇ ਖਰਚਾਂ ᱛੀਆਂ ਜੀ ਖਰਚਾ ਸੀ ਜੀ ਹਾਂਜੀ ਠੀਕ ਹੈ ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਇਕ ਬੰਦਨ ਜੁਐਲਰ ਹੈ ਖੰਨਾ ਰੋਡ ਤੇ ਸਮਰਾਲੇ ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ 112 ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ ਉਹਨਾਂ ਦੀ ਹੈਗੀ ਨੌਕ ਜਾਣੇ ਨੇ ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ ਤੇ ਸਾਡੇ ਸੀਆਈ ਦੀ ਟੀਮਾਂ ਸਾਡੇ ਸੀਨੀਅਰ ਅਫਸਰ ਬਾਲਾਂ ਦੇ ਨੂੰ ਧਿਆਨ ਚ ਲਿਆਤਾ ਸਾਰੀ ਗੱਲਬਾਤ ਤੇ ਜਲਦੀ ਤੈਸ ਕਰ ਲਾਂਗੇ ਸਰ ਕੋਈ ਨੁਕਸਾਨ ਵਗੈਰਾ ਹੋਇਆ ਜੀ ਨਹੀਂ ਐਵੇਂ ਦੀ ਕੋਈ ਗੱਲ ਆਈ ਨਹੀਂ ਗਈ ਜੀ ਸਾਰੀ ਠੀਕ ਆ ਵੈਸੇ ਤਾਂ ਜੀ ਸਰ ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ ਸਰ ਇਹ ਧੁੰਦਿਆ ਹੈਗਾ ਹੁਣ ਤਾਂ ਚਲੋ ਜੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਗੱਲ ਤੇ ਬਾਕੀ ਡਾਇਰੈਕਟ ਕਰ ਲਾਂਗੇ ਜੀ ਤਰੀਸ ਕਰ ਲਾਂਗੇ ਸਾਰਾ ਜੀ ਤਕਰੀਬ ਇੱਕ ਘੰਟਾ ਵੀ ਉੱਥੇ ਜਿਹੜੇ ਚੋਰ ਰਹੇ ਨੇ ਨਹੀਂ ਇਹ ਤਾਂ ਵੈਰੀਫਾਈ ਕਰ ਲਾਂਗੇ ਜੀ ਚਲਦੀ ਪਈ ਹੈ ਤਪਤੀ ਜੀ ਕਰਾਂਗੇ ਕਾਰਵਾਈ ਜੀ